ਮੈਂ ਕਰ ਰਿਹਾ ਸੀ ਗੱਲ ਤਿੰਨ ਦਸੰਬਰ ਦੀ, ਜਿਹੜਾ ਲੱਖੇ ਸਿਧਾਣੇ ਨੇ ਆਪਣੇ ਕਾਲ ਦਿੱਤੀ ਹੋਈ ਆ ਬੰਨ ਲਾਉਣ ਦੀ, ਤੇ ਉਹ ਤਿੰਨ ਦਸੰਬਰ ਦੀ ਉਹ ਗੱਲ ਕਰਨੀ ਆ ਮੈਂ, ਜਿਹੜੀ ਆਪਣੇ ਲੱਖੇ ਸਿਧਾਣੇ ਤੇ ਤੇ amitoj mann ਨੇ ਆਪਣੇ ਇੱਕ ਕਾਲ ਦਿੱਤੀ ਆ ਕਿ ਅਸੀਂ ਬੰਨ ਲਾਉਣ ਆਉਣਾ ਤਿੰਨ ਤਰੀਕ ਨੂੰ। ਤੇ ਠੀਕ ਨਹੀਂ, ਤੇ ਉਸੇ ਰਿਗਾਰਡਿੰਗ ਆਹ ਗੱਲ ਕਰਨ ਨੂੰ ਮੈਂ ਲਾਈਵ ਪਾ ਰਿਹਾ। ਇੱਕ ਚੀਜ਼ ਆ ਬਈ, ਪਹਿਲਾਂ ਤਾਂ ਇਹ ਗੱਲ ਦੇਖੋ, ਅਸੀਂ ਸਾਥ ਦੇਣਾ ਜਾਂ ਨਹੀਂ ਦੇਣਾ ਇਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਦੋ ਚਾਰ ਮੈਂ ਤੁਹਾਡੇ ਕੋਲ ਮੂਹਰੇ ਇੱਕ ਚੀਜ਼ਾਂ ਰੱਖਣੀਆਂ ਚਾਹੁੰਦਾ। ਲੱਖੇ ਸਿਧਾਣੇ ਨੇ ਪਹਿਲਾ ਮੁੱਦਾ ਚੱਕਿਆ ਸੀਗਾ ਆਪਣੇ ਹਸਪੀਟਲਾਂ ਦਾ, ਉਹਨਾਂ ਦਾ ਕੀ ਬਣਿਆ, ਠੀਕ ਨਹੀਂ। ਫਿਰ ਇਹਨੇ ਪਿੰਡੋਂ ਪਿੰਡ ਆਪਣੇ ਪਿੰਡ ਤੋਂ ਆਪਣੇ ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਆਪਣੇ ਪੰਜਾਬ ਬਚਾਊ ਯਾਤਰਾ ਸ਼ੁਰੂ ਕੀਤੀ। ਸਾਰਿਆਂ ਨੂੰ ਪਤਾ ਪਿੰਡੋਂ ਪਿੰਡੀ ਸ਼ੁਰੂਆਤ ਆਪਣੇ ਪਿੰਡਾਂ ਤੋਂ ਹੀ ਕੀਤੀ। ਅਸੀਂ ਇਹ ਪਹਿਲਾਂ ਵੀ ਇਹੀ ਚੀਜ਼, ਮੈਂ ਤੇ romi ਨੇ ਇਹੀ ਚੀਜ਼ ਰੱਖੀ ਸੀ ਕਿ ਜਿਹੜੀ ਇਹਨੇ ਲੱਖੇ ਸਿਧਾਣੇ ਨੇ ਪੰਜਾਬ ਬਚਾਊ ਯਾਤਰਾ ਸ਼ੁਰੂ ਕੀਤੀ ਆ, ਇਹ ਐਮਪੀ ਇਲੈਕਸ਼ਨਾਂ ਤੋਂ ਬਾਅਦ ਬੰਦ ਹੋ ਜਾਣੀ ਆ। ਉਹੀ ਚੀਜ਼ ਹੋਇਆ, ਉਹੀ ਚੀਜ਼ ਹੋਇਆ ਕਿ ਜਦੋਂ ਆਪਣੇ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਚੈੱਕ ਕਰਕੇ ਦੇਖ ਲਓ, ਉੱਥੇ ਪਈਆਂ ਸਾਰੀਆਂ, ਕੋਈ ਡਿਲੀਟ ਨਹੀਂ ਹੋਈ, ਸਾਰੀਆਂ ਵੀਡੀਓ ਪਈਆਂ ਨੇ ਐਜ਼ it. ਅਸੀਂ ਕੀ ਕਿਹਾ ਸੀਗਾ ਕਿ ਲੱਖੇ ਸਿਧਾਣੇ ਨੇ ਜਿਹੜੀ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਊ, ਇਹ ਆਪਣੇ ਬਠਿੰਡੇ ਜ਼ਿਲ੍ਹੇ ਤੋਂ ਹੀ ਸਟਾਰਟ ਤਾਂ ਕੀਤੀ ਆ ਕਿ ਐਮਪੀ ਇਲੈਕਸ਼ਨ ਆ ਰਹੀਆਂ ਨੇ। ਹੋਇਆ ਵੀ ਉਵੇਂ। ਅਸੀਂ ਇਹ ਵੀ ਕਿਹਾ ਸੀ ਕਿ ਜਿੱਦਣ ਇਲੈਕਸ਼ਨਾਂ ਖਤਮ ਹੋ ਜਾਣਗੀਆਂ, ਉੱਥੇ ਪੰਜਾਬ ਬਚਾਊ ਯਾਤਰਾ ਬੰਦ ਹੋ ਜਾਣੀ ਆ। ਕਨਫਰਮ ਚੈੱਕ ਕਰ ਲਓ ਬਾਈ, ਸਾਰਾ ਕੁਝ ਸਾਹਮਣੇ ਹੀ ਆ। ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਬਚਾਊ ਯਾਤਰਾ ਸ਼ੁਰੂ ਕਰ ਲਈ ਤੇ ਜਦੋਂ ਇਹ ਇਲੈਕਸ਼ਨਾਂ ਖਤਮ ਹੋ ਗਈਆਂ ਐਮਪੀ ਦੀ, ਉਦੋਂ ਬੰਦ ਕਰਤੀ। ਤੁਹਾਡੇ ਸਾਹਮਣੇ ਹੀ ਆ ਤੱਤ, ਜੇ ਤਾਂ ਕੋਈ ਕੋਈ ਅੱਖਾਂ ਪਰਦੇ ਦੇ ਪਿੱਛੇ ਦੀ ਕੋਈ ਹੋਵੇ, ਸਾਰੇ ਸਾਹਮਣੇ ਬੰਦ ਕਰਤੀ ਬਾਅਦ ਚੋਂ। ਫਿਰ ਇਹਨਾਂ ਨੇ ਆਪਣੇ ਸ਼ੁਰੂਆਤ ਵੀ ਆਪਣੇ ਤੋਂ ਕੀਤੀ, ਨਹੀਂ ਤਾਂ ਜਦੋਂ ਪੰਜਾਬ ਬਚਾਊ ਯਾਤਰਾ ਸ਼ੁਰੂ ਕਰਦੇ ਆ ਆਪਾਂ, ਸ਼ੁਰੂ ਕਰਦੇ ਆ ਪਹਿਲਾਂ ਇਧਰੋਂ ਆਪਣੇ ਦੂਜੇ ਦੇ ਇਲਾਕੇ ਤੋਂ, ਠੀਕ ਨਹੀਂ। ਇਹਨੇ ਸ਼ੁਰੂਆਤ ਵੀ ਆਪਣੇ ਇਲਾਕੇ ਤੋਂ ਹੀ ਕੀਤੀ ਸੀਗੀ। ਅਸੀਂ ਉਦੋਂ ਸਾਰੀਆਂ ਗੱਲਾਂ ਸਾਰੇ ਕੁਝ ਪਿਆ ਵਾ।
ਫੇਰ ਇਹਨੇ ਸ਼ੁਰੂਆਤ ਦੇਖੋ, ਉਦੋਂ ਐਮਪੀ ਇਲੈਕਸ਼ਨਾਂ ਵੇਲੇ ਇੱਕ ਇੰਟਰਵਿਊ ਆਈ ਸਾਹਮਣੇ, ਉਹਦੇ ਵਿੱਚ ਆਪਣੇ ਸਵਾਲ ਕੀਤੇ ਗਏ ਲੱਖੇ ਸਿਧਾਣੇ ਨੂੰ ਕਿ ਭਾਈ ਤੁਹਾਡਾ ਬੇਟਾ ਜਿਹੜਾ ਵਾ ਉਹ ਸਰਕਾਰੀ 'ਚ ਪੜ੍ਹਦਾ? ਇਹ ਕਹਿੰਦਾ ਨਹੀਂ, ਪ੍ਰਾਈਵੇਟ 'ਚ ਪੜ੍ਹਦਾ, ਪਰ ਇਲੈਕਸ਼ਨਾਂ ਤੋਂ ਬਾਅਦ ਮੈਂ ਸਰਕਾਰੀ 'ਚ ਲਾ ਦੇਣਾ। ਫਿਰ ਦੂਜਾ ਇਹਨੇ ਇਹਨੂੰ ਸਵਾਲ ਪੁੱਛਿਆ ਗਿਆ ਕਿ ਖੇਤੀਬਾੜੀ ਤੁਸੀਂ ਆਪ ਕਰਦੇ ਹੋ? ਉਹ ਕਹਿੰਦਾ ਹੁਣ ਤਾਂ ਮੈਂ ਠੇਕੇ ਦਿੱਤੀ ਹੋਈ ਹੈ, ਪਰ ਇਲੈਕਸ਼ਨਾਂ ਤੋਂ ਬਾਅਦ ਮੈਂ ਆਪ ਕਰਨੀ ਸ਼ੁਰੂ ਕਰ ਦੇਣੀ ਆ। ਜਾਣੀ ਇਲੈਕਸ਼ਨਾਂ ਤੋਂ ਬਾਅਦ ਹੀ ਸਾਰਾ ਕੁਝ ਆਪ ਹੀ ਕਰ ਦੇਣਾ ਸ਼ੁਰੂ। ਲੱਖੇ ਨੇ ਕਦੇ ਆਪਣੇ ਜਿੱਥੇ ਇਹਦਾ ਮੁੰਡਾ ਪੜ੍ਹਦਾ ਉੱਥੇ ਉਹਦੇ ਸਕੂਲ ਜਾ ਕੇ ਕਿਉਂ ਨਹੀਂ ਕਦੇ ਦੇਖਿਆ, ਚੈੱਕ ਕੀਤਾ? ਉਹ ਸਕੂਲ ਚੋਂ ਤਾਂ ਕਦੇ ਲਾਈਵ ਨਹੀਂ ਹੋਇਆ। ਮੈਨੂੰ ਦੱਸ ਦਵੇ ਲੱਖਾ ਕਿ ਹੋਰ ਸਕੂਲਾਂ 'ਚ ਤਾਂ ਬਥੇਰੇ ਆਪਾਂ ਗਏ, ਤੇ ਜਿੱਥੇ ਆਪਣਾ ਮੁੰਡਾ ਪੜ੍ਹਦਾ ਉੱਥੇ ਕਦੇ ਵੀ ਨਹੀਂ ਗਏ। ਉੱਥੇ ਸਾਰਾ ਕੁਝ ਸਹੀ ਚੱਲ ਰਿਹਾ ਵਾ, ਉੱਥੇ ਸਾਰਾ ਕੁਝ ਸਹੀ ਆ, ਉਹ ਪ੍ਰਾਈਵੇਟ ਸਹੀ ਆ, ਬਾਕੀ ਸਾਰੇ ਪ੍ਰਾਈਵੇਟ ਗਲਤ ਆ, ਬਸ ਉਹ ਪ੍ਰਾਈਵੇਟ ਇਕੱਲਾ ਸਹੀ ਆ ਜਿੱਥੇ ਲੱਖੇ ਸਿਧਾਣੇ ਦਾ ਮੁੰਡਾ ਪੜ੍ਹਦਾ। ਤੁਸੀਂ ਸਵਾਲ ਜਵਾਬ, ਮੇਰੇ ਕੋਲੋਂ ਵੀਡੀਓ ਇੰਟਰਵਿਊ ਪਈ ਆ, ਮੈਨੂੰ ਲੱਗਦਾ ਸ਼ਾਇਦ ਆਪਣੇ ਮੱਕੜ ਸਾਹਿਬ ਨੇ ਕੀਤੀ ਸੀ ਇੰਟਰਵਿਊ ਲੱਖੇ ਦੀ ਉਹ। ਤੁਸੀਂ ਤੁਸੀਂ YouTube ਤੇ ਜਾ ਕੇ ਮੱਕੜ ਸਾਹਿਬ ਦੇ ਨਾਲ ਇੰਟਰਵਿਊ, ਮੈਨੂੰ ਲੱਗਦਾ ਸ਼ਾਇਦ ਮੱਕੜ ਸਾਹਿਬ ਨੇ ਕੀਤੀ ਸੀ ਇੰਟਰਵਿਊ ਉਹਦੀ, ਲੱਖੇ ਸਿਧਾਣੇ ਦੀ। ਉਹਦੇ ਵਿੱਚ ਇਹ ਦੋ ਕੁਐਸਚਨ ਮੇਨ ਪੁੱਛੇ ਗਏ ਸੀ। ਲੱਖੇ ਨੇ ਇਹਨਾਂ ਦਾ ਇਹੀ ਜਵਾਬ ਦਿੱਤਾ ਸੀ ਕਿ ਭਾਈ ਹਜੇ ਤਾਂ ਮੇਰਾ ਬੱਚਾ ਜਿਹੜਾ ਉਹ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਪਰ ਇਲੈਕਸ਼ਨਾਂ ਤੋਂ ਬਾਅਦ ਮੈਂ ਸਰਕਾਰੀ 'ਚ ਲਾ ਦੂੰ। ਖੇਤੀਬਾੜੀ ਦੇ ਉੱਪਰ ਵੀ ਇਹੀ ਪੁੱਛਿਆ ਗਿਆ ਉਹ ਤੋਂ, ਠੀਕ ਨਹੀਂ? ਖੇਤੀਬਾੜੀ ਦੇ ਉੱਪਰ ਵੀ ਇਹੀ ਜਵਾਬ ਸੀ ਲੱਖੇ ਦਾ ਕਿ ਹਜੇ ਤਾਂ ਮੈਂ ਠੇਕੇ ਦਿੱਤੀ ਹੋਈ ਹੈ ਖੇਤੀਬਾੜੀ, ਉਹ ਇਲੈਕਸ਼ਨ ਤੋਂ ਬਾਅਦ ਆਪ ਕਰ ਦੂੰ ਸ਼ੁਰੂ। ਫਿਰ ਮੈਨੂੰ ਦੱਸੋ ਇਹਨੇ ਕਿਹੜਾ ਆਪਣੀ ਉਹ ਕੀਤਾ ਆਪਣੇ। ਫਿਰ ਪੰਦਰਾਂ ਸਤੰਬਰ ਨੂੰ ਇਹਨੇ ਬੰਨ ਲਾਉਣ ਦੀ ਗੱਲ ਕੀਤੀ, ਫਿਰ ਉਧਰ ਵੀ ਕਾਲ ਦੇ ਕੇ ਇਹ ਆਏ ਨਹੀਂ ਕਿਸੇ, ਕੋਈ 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 ਕੁਛ ਵੀ ਨਹੀਂ ਆਏ। ਠੀਕ ਨਹੀਂ? ਗੱਲ ਇੱਥੇ ਸਾਡੇ ਸਾਥ ਦੇਣ ਜਾਂ ਨਹੀਂ ਦੇਣ ਦੀ ਹੈ, ਗੱਲ ਤਾਂ ਸਾਰੀ ਸੱਚਾਈ ਦੀ ਹੈ ਬਈ। ਸੱਚਾਈ ਕੀ ਹੈ? ਆਪਣੇ ਮੋਰਚੇ ਕਿਉਂ ਫੇਲ ਹੋ ਰਹੇ ਨੇ? ਕਦੇ ਵੀ ਦੇਖੋ ਕਿ ਆਪਣੇ ਮੋਰਚੇ ਕਿਉਂ ਫੇਲ ਹੋ ਰਹੇ ਨੇ, ਕਿ ਲੋਕੀ ਹੁਣ ਜਿਹੜੇ ਆਪਣੇ ਸੜਕਾਂ ਦੇ ਉੱਪਰ ਕਿਸਾਨਾਂ ਦੇ ਨਾਲ ਕਿਉਂ ਲੜਦੇ ਨੇ? ਜਿਹੜੇ ਆਮ ਅੱਗੇ ਆਪਣੇ ਕਿਸਾਨਾਂ ਦੇ ਨਾਲ ਦਿੱਲੀ ਅੰਦੋਲਨ ਵੇਲੇ ਸਾਰਾ ਪੰਜਾਬ ਨਾਲ ਖੜਾ ਸੀ, ਤੇ ਹੁਣ ਜਦੋਂ ਕਿਸਾਨ ਅੰਦੋਲਨ ਕਰਦੇ ਨੇ ਰੋਡਾਂ ਦੇ ਉੱਪਰ ਤੇ ਆਮ ਰਾਹਗੀਰ ਜਿਹੜੇ ਨੇ ਉਹ ਗਲ ਪੈਂਦੇ ਨੇ, ਗਾਲਾਂ ਤੱਕ ਕੱਢਦੇ ਨੇ ਆਪਣੇ ਕਿਸਾਨਾਂ ਨੂੰ। ਕਿਉਂ ਕੱਢਦੇ ਨੇ? ਇਹ 'ਚ ਕਸੂਰ ਕਿਹਦਾ ਵਾ? ਕਿਤੇ ਨਾ ਕਿਤੇ ਤਾਂ ਕੁਛ ਨਾ ਕੁਛ ਤਾਂ ਨੀਅਤ ਤੇ ਕੁਛ ਹੋਰ ਆਪਣੇ ਨੀਅਤ ਦੇ ਵਿੱਚ ਖੋਟ ਕਹਿ ਲਓ ਜਾਂ ਕੁਛ ਹੋਰ ਕਹਿ ਲਓ।
ਅੱਜ ਪੰਜਾਬ ਦੇ ਵਿੱਚ ਜਿੰਨੇ ਧਰਨੇ ਲੱਗਦੇ ਆ ਨਾ, ਪੂਰੇ ਇੰਡੀਆ 'ਚ ਇੰਨੇ ਧਰਨੇ ਨਹੀਂ ਲੱਗਦੇ ਹੋਣੇ ਜਿੰਨੇ ਇਕੱਲੇ ਪੰਜਾਬ 'ਚ ਲੱਗਦੇ ਆ। ਮਾੜੀ ਜਿਹੀ ਕੋਈ ਗੱਲ ਹੁੰਦੀ ਆ, ਚਲੋ ਧਰਨਾ, ਮਾੜੀ ਜਿਹੀ ਕੋਈ ਗੱਲ ਹੁੰਦੀ ਆ, ਚਲੋ ਧਰਨਾ। ਆ ਮੋਹਾਲੀ ਵਾਲੀ ਉਹ ਗੱਲ ਕਰ ਲੈਂਦੇ ਆਪਾਂ, ਲੱਖੇ ਉਹਨਾਂ ਵਾਲੀ, ਮੋਹਾਲੀ ਵਾਲੀ ਉਹ ਗੱਲ ਕਰ ਲਓ, ਆ ਪ੍ਰਵਾਸੀਆਂ ਵਾਲੀ। ਜਿਹਨਾਂ ਦਾ ਮੁੰਡਾ ਮਰ ਗਿਆ ਉਹਨਾਂ ਨੂੰ ਤਾਂ ਇਨਸਾਫ ਮਿਲ ਗਿਆ, ਤੇ ਦੂਜੀ ਮਾਂ ਜਿਹੜੀ ਰੌਲਾ ਪਾਉਂਦੀ ਸੀ ਕਿ ਮੇਰਾ ਮੁੰਡਾ ਆਪਣੇ ਕੋਮਾ ਦੇ ਵਿੱਚ ਚਲੇ ਗਿਆ ਵਾ, ਜਿਹੜੀ ਦੂਜੀ ਮਾਂ ਆ ਕੇ ਉੱਥੇ ਰੌਲਾ ਪਾ ਰਹੀ ਸੀ ਕੋਮਾ ਚਲੇ ਗਿਆ ਮੇਰਾ ਮੁੰਡਾ, ਉਹਨੂੰ ਕਿਹਨੇ ਇਨਸਾਫ ਲੈ ਕੇ ਦਿੱਤਾ? ਉਹ ਆ ਕੇ ਰੋ ਰਹੀ ਸੀ ਉੱਥੇ, ਕਹਿੰਦੀ ਮੈਨੂੰ ਤਾਂ ਕਿਸੇ ਨੇ ਪੁੱਛਿਆ ਤੱਕ ਵੀ ਹੈ ਨਹੀਂਗਾ। ਦੱਸਣ ਇਹ ਲੱਖੇ ਹੋਣੀ, ਇਹ ਲੱਖੇ ਹੋਣੀ ਸੀ ਉੱਥੇ ਬੈਠੇ ਮੋਹਰੀ। ਜੇ ਇੱਕ ਪਾਸੇ ਇਹ ਕ੍ਰੈਡਿਟ ਲੈ ਰਹੇ ਆ ਕਿ ਅਸੀਂ ਇਹਨਾਂ ਨੂੰ ਆਹ ਕਰਾਤਾ ਉਹ ਕਰਾਤਾ, ਦੂਜੀ ਮਾਂ ਜਿਹੜੀ ਬੈਠੀ ਸੀ ਵਿਚਾਰੀ ਜਿਹਦਾ ਕੋਮਾ ਚਲੇ ਗਿਆ ਮੁੰਡਾ, ਉਹਦੀ ਗੱਲ ਨਹੀਂ ਕਿਸੇ ਨੇ ਕੀਤੀ। ਉਹ ਕਹਿੰਦੀ ਮੈਨੂੰ ਪੁੱਛਿਆ ਵੀ ਨਹੀਂ ਕਿਸੇ ਨੇ ਹਸਪਤਾਲ ਜਾ ਕੇ, ਤੇ ਮੈਨੂੰ ਕਿਹਨੇ ਇਨਸਾਫ ਲੈ ਕੇ ਦਿੱਤਾ? ਸਾਰਾ ਕੁਝ ਪਿਆ ਵਾ ਨੈਟ ਤੇ, ਚੈੱਕ ਕਰ ਲਓ। ਅੱਜ ਕੱਲ ਪਤਾ ਕੀ ਧਰਨਿਆਂ ਤੇ ਮੋਰਚਿਆਂ ਦਾ ਰਹਿ ਗਿਆ ਕਿ ਫੰਡ ਇਕੱਠਾ ਕਰਨਾ ਜੀ ਬਸ। ਆਹ ਦੇਖ ਲਓ ਕੌਮੀ ਇਨਸਾਫ ਮੋਰਚਾ, ਲੱਖਾਂ ਲੋਕ ਜਾਂਦੇ ਹੁੰਦੇ ਸੀ, ਲੱਖਾਂ ਲੋਕ, ਅੱਜ ਕੋਈ ਵੀ ਨਹੀਂ ਜਾ ਰਿਹਾ ਉੱਥੇ, ਖਾਲੀ ਪਿਆ ਉੱਥੇ ਜਮਾਂ ਹੀ। ਪਰ ਫਿਰ ਵੀ ਨਿਹੰਗ ਜਥੇਬੰਦੀਆਂ ਲਾ ਕੇ ਬੈਠੀਆਂ ਨੇ, ਮੋਰਚਾ ਚੱਲ ਰਿਹਾ ਵਾ, ਚੜ੍ਹਦੀ ਕਲਾ ਚ ਆ ਪੂਰਾ ਮੋਰਚਾ। ਜਿਨ੍ਹਾਂ ਨੇ ਪੈਸੇ ਖਾਣੇ ਸੀ ਉਹ ਖਾ ਕੇ ਸਾਈਡ ਤੇ ਬੈਠੇ ਆ, ਉਹਨਾਂ ਤੋਂ ਕੌਣ ਲਊਗਾ ਫਿਰ? ਕੋਈ ਕਿਉਂ ਨਹੀਂ ਲੱਗ ਪਹਿਲਾਂ ਇਕੱਠੇ ਹੋ ਕੇ ਇੱਕ ਪਾਸਾ ਕਰਦੇ ਉਹਨਾਂ ਦਾ, ਕਿਉਂ ਨਹੀਂ ਉਹਨਾਂ ਨੂੰ ਕਰਦੇ? ਪਹਿਲਾਂ ਤੁਸੀਂ ਖਾ ਕੇ ਇੱਕ ਪਾਸੇ ਹੋ ਜਾਂਦੇ ਆ। ਡੱਲੇਵਾਲ ਸਾਹਿਬ ਨੇ ਇਲਜ਼ਾਮ ਲਾਇਆ ਰਾਜੇਵਾਲ ਸਾਹਿਬ ਤੇ ਕਿ ਤਿੰਨ ਹਜ਼ਾਰ ਕਰੋੜ ਦਾ ਮੋਰਚਾ ਵੇਚਿਆ। ਫਿਰ ਡੱਲੇਵਾਲ ਸਾਹਿਬ ਨੇ ਮੋਰਚਾ ਕਿਉਂ ਨਹੀਂ ਲਾਇਆ? ਪਹਿਲਾਂ ਇਹਨਾਂ ਦੇ ਘਰਾਂ ਬਾਹਰ ਲਾਓ ਮੋਰਚਾ, ਰਾਜੇਵਾਲ ਦੇ ਘਰਾਂ ਦੇ ਬਾਹਰ ਲਾਓ, ਔਰ ਰੁਲਦੂ ਮਾਨਸੇ ਵਰਗੇ ਦੇ ਘਰਾਂ ਦੇ ਬਾਹਰ ਲਾਓ ਮੋਰਚਾ, ਇਹਨਾਂ ਤੋਂ ਲਓ ਹਿਸਾਬ ਤਿੰਨ ਹਜ਼ਾਰ ਕਰੋੜ ਦਾ। ਉਹ ਤਾਂ ਖਾ ਕੇ ਤੁਸੀਂ ਕਹਿੰਦੇ ਹੋ ਸਾਈਡ ਤੇ ਹੋ ਗਏ। ਫਿਰ ਤਾਂ ਹੀ ਤਾਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਮੋਰਚਿਆਂ ਤੋਂ, ਧਰਨਿਆਂ ਤੋਂ। ਜਿਨ੍ਹਾਂ ਦੇ ਪਰਚੇ ਪਏ ਹੋਏ ਉਹ ਵਿਚਾਰੇ ਹੁਣ ਤੱਕ ਦਿੱਲੀ ਭੁਗਤਣ ਜਾਂਦੇ ਨੇ, ਜਿਨ੍ਹਾਂ ਦੇ ਲੱਤਾਂ ਬਾਹਾਂ ਟੁੱਟ ਗਈਆਂ ਹੋਏ ਤੱਕ ਵਿਚਾਰੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਦੇ ਮਰ ਗਏ ਵਿਚਾਰੇ ਉਹਨਾਂ ਨੂੰ ਕੀ ਮਿਲਿਆ? ਕੁਛ ਵੀ ਨਹੀਂ। ਅਸੀਂ ਲੱਖੇ ਅਸੀਂ ਦੇਖੋ ਲੱਖੇ ਉਹਨਾਂ ਦੇ ਉਹ ਨਹੀਂ ਖਿਲਾਫ ਨਹੀਂ ਹੈਗੇ, ਅਸੀਂ ਸਿਰਫ ਇੰਨਾ ਕਹਿੰਦੇ ਆ। ਲੈ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੁਣ, ਲੱਖੇ ਨੂੰ ਇੱਕ ਗੱਲ ਕਹੋ, ਨਾਲੇ amitoj mann ਨੂੰ, ਕਿ ਦਰਬਾਰ ਸਾਹਿਬ ਖੜ ਕੇ ਨਾ ਦੋਏ ਜਾਣੇ, ਇਹ ਦੋਏ ਜਾਣਿਆਂ ਦੇ ਮੋਰਚਾ ਲਾ ਰਹੇ ਆ, ਇਹ ਬੰਨ ਲਾਉਣ ਚੱਲੇ ਆ, ਦੋਏ ਜਾਣੇ ਇਹ ਖੜ ਕੇ ਦਰਬਾਰ ਸਾਹਿਬ ਕਹਿਣ ਕਿ ਭਾਈ ਅਸੀਂ ਕੋਈ ਬੰਦ ਕਮਰਾ ਮੀਟਿੰਗ ਨਹੀਂ ਕਰਾਂਗੇ, ਤੇ ਦੂਜੀ ਗੱਲ ਜਦ ਤੱਕ ਹੱਲ ਨਹੀਂ ਹੋ ਜਾਂਦਾ ਅਸੀਂ ਉੱਠਾਂਗੇ ਨਹੀਂ। ਕਰਨ ਕਰਨ ਜਦ ਤੱਕ ਜੇ ਕਿਸੇ ਦੇ ਕੋਈ ਪਰਚਾ ਪਿਆ ਜਾਂ ਕੋਈ ਹੋਰ ਅਣਹੋਣੀ ਹੋਈ, ਅਸੀਂ ਜਦ ਤੱਕ ਪੂਰਾ ਇਨਸਾਫ ਨਹੀਂ ਹੁੰਦਾ ਅਸੀਂ ਉੱਠਾਂਗੇ ਨਹੀਂ। ਲੈ ਕਰਨ ਖੜ ਕੇ ਗੱਲ ਦਰਬਾਰ ਸਾਹਿਬ।
lakha sidhana ਤੇ amitoj mann Darbar Sahib ਖੜ ਕੇ ਕਹਿਣ ਇਹ ਗੱਲ ਲਾਈਵ ਹੋ ਕੇ, ਦਰਬਾਰ ਸਾਹਿਬ ਦੇ ਖੜ ਕੇ ਨਾ ਉੱਥੇ ਕਹਿਣ, ਲਾਈਵ ਹੋ ਕੇ ਕਹਿਣ amitoj mann ਤੇ lakha sidhana ਕਿ ਅਸੀਂ ਜਿਹੜਾ ਮੋਰਚਾ ਤਿੰਨ ਦਸੰਬਰ ਦਾ ਲਾਉਣ ਜਾ ਰਹੇ ਆ ਬੰਨ, ਅਸੀਂ ਉਹ ਮੋਰਚਾ ਦੀ ਜਿਹੜੀ ਵੀ ਮੀਟਿੰਗ ਹੋਊਗੀ ਉਹ ਬੰਦ ਕਮਰਾ ਨਹੀਂ ਕਰਾਂਗੇ, ਲਾਈਵ ਕਰਾਂਗੇ। ਪਹਿਲੀ ਇਹ ਗੱਲ। ਦੂਜੀ ਇਹ ਆ ਕਿ ਨਾ ਅਸੀਂ ਮੋਰਚੇ ਦਾ ਜੇ ਕਿਸੇ ਤੇ ਪਰਚਾ ਪੈਂਦਾ ਜਾਂ ਕੋਈ ਹੁਣ ਹੋਣੀ ਹੁੰਦੀ ਆ, ਪੂਰਾ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਚੱਕਾਂਗੇ ਨਹੀਂ ਮੋਰਚਾ। ਲੈ ਕਰੋ ਉਧਰ ਨੂੰ ਖੜ ਕੇ ਕਹੋ ਦਰਬਾਰ ਸਾਹਿਬ ਜੇ ਹੈਗੇ ਆ, ਆਹ ਚੀਜ਼ਾਂ ਕਰੋ ਤਾਂ ਸਟਾਰਟ, ਫੇਰ ਪਤਾ ਲੱਗੂ, ਫੇਰ ਮੋਰਚਿਆਂ ਤੇ ਲੋਕਾਂ ਦਾ ਵਿਸ਼ਵਾਸ ਬਣਨਾ, ਨਹੀਂ ਨਹੀਂ ਬਣਨਾ। ਸਾਨੂੰ ਪਤਾ ਇਹ ਚੀਜ਼ ਹੋਣੀ ਨਹੀਂ, ਹੋਣੀ ਹੋਣੀ, ਸਾਨੂੰ ਪਤਾ ਇਹ ਚੀਜ਼ ਹੋਣੀ ਨਹੀਂ ਹੈਗੀ, ਠੀਕ ਨਹੀਂ? ਇੱਥੇ ਸਾਡਾ ਮਜ਼ਾਕ ਉਡਣ ਲੱਗ ਜੂਗਾ, ਚੱਕਰ ਇਹ ਸਾਡਾ ਮਜ਼ਾਕ ਉਡਾਉਣ ਲੱਗ ਜਾਣਗੇ ਕਿ ਤੁਸੀਂ ਜਾਣਾ ਨਹੀਂ, ਕਰਨਾ ਨਹੀਂ, ਤੁਸੀਂ ਆਹ ਸਵਾਲ ਸਵਾਲ ਜਵਾਬ, ਗੱਲ ਸਵਾਲ ਜਵਾਬ ਦੀ ਹੁੰਦੀ, ਗੱਲ ਹੈਗੀ ਆ ਸੱਚਾਈ ਦੀ। ਮੈਂ ਇਹੀ ਗੱਲ ਕਹਿਣਾ ਲੱਖੇ ਸਿਧਾਣੇ ਨੂੰ ਤੇ amitoj mann ਨੂੰ ਕਿ ਦਰਬਾਰ ਸਾਹਿਬ ਦੇ ਵਿੱਚ ਖੜ ਕੇ ਲਾਈਵ ਪਾਓ ਵੀਡੀਓ ਕਿ ਭਾਈ ਜਦ ਤੱਕ ਤਿੰਨ ਦਸੰਬਰ ਦਾ ਅਸੀਂ ਜਿਹੜਾ ਮੋਰਚਾ ਲਾਉਣ ਜਾ ਰਹੇ ਹਾਂ, ਉਸ ਮੋਰਚੇ ਦੀ ਦੋ ਮੇਨ ਚੀਜ਼ਾਂ ਅਸੀਂ ਕਹਿ ਰਹੇ ਹਾਂ ਕਿ ਇਸ ਮੋਰਚੇ ਦੇ ਵੱਲੋਂ ਤਿੰਨ ਦਸੰਬਰ ਦਾ ਜਿਹੜਾ ਮੋਰਚਾ ਲੱਗੂਗਾ, ਇਹਦੀ ਕੋਈ ਵੀ ਬੰਦ ਕਮਰਾ ਮੀਟਿੰਗ ਨਹੀਂ ਹੋਊਗੀ ਤੇ ਜਿਹੜੀ ਵੀ ਮੀਟਿੰਗ ਹੋਊਗੀ ਉਹ ਲਾਈਵ ਚੱਲੂਗੀ। ਜਿਹੜੀ ਵੀ ਮੀਟਿੰਗ ਸਰਕਾਰ ਨਾਲ ਹੋਊ ਜਾਂ ਕਿਸੇ ਹੋਰ ਨਾਲ ਹੋਊ ਜਾਂ ਪ੍ਰਸ਼ਾਸਨ ਨਾਲ ਹੋਊਗੀ, ਉਹ ਲਾਈਵ ਚੱਲੂਗੀ, ਬੰਦ ਕਮਰਾ ਮੀਟਿੰਗ ਨਹੀਂ ਕਰਾਂਗੇ। ਦੂਜੀ ਗੱਲ, ਜੇ ਉਸ ਮੋਰਚੇ ਦੇ ਦੌਰਾਨ ਜਿਨ੍ਹਾਂ ਤੇ ਵੀ ਪਰਚੇ ਪੈਂਦੇ ਜਾਂ ਕੋਈ ਅਣਹੋਣੀ ਹੁੰਦੀ ਹੈ, ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਮੋਰਚਾ ਖਤਮ ਨਹੀਂ ਕਰਾਂਗੇ। ਲੈ ਕਰੋ, ਕਹੋ ਇਹ ਦੋ ਤਿੰਨ ਗੱਲਾਂ, ਠੀਕ ਨਹੀਂ? ਇਹ ਹੋ ਹੀ ਨਹੀਂ ਸਕਦਾ, ਸਾਨੂੰ ਪਤਾ ਨਾ ਨਹੀਂ ਹੋਣਾ। ਅਸੀਂ ਮੈਂ ਕੌਮੀ ਇਨਸਾਫ ਮੋਰਚੇ ਤੇ ਇਹੀ ਤਾਂ ਰੋਂਦਾ ਸੀ, ਅਸੀਂ ਅਸੀਂ ਇਹੀ ਰੋਂਦੇ ਸੀ। ਉਹ ਬਲਵਿੰਦਰ ਹੁਣੀ ਹੋ ਗਏ, ਬਲਵਿੰਦਰ, ਰੁਪਿੰਦਰ, ਹੋਰ ਜਿਹੜੇ ਹੈਗੇ ਸੀ ਜਿਨ੍ਹਾਂ ਦਾ ਨਾਮ ਅਸੀਂ ਲੈਂਦੇ ਹੁੰਦੇ ਸੀ ਕਿ ਭਾਈ ਬੰਦ ਕਮਰਾ ਮੀਟਿੰਗ ਬੰਦ ਕਰੋ, ਲਾਈਵ ਚਲਾਓ, ਤੁਸੀਂ ਲਾਈਵ ਕਿਉਂ ਨਹੀਂ ਚਲਾਉਂਦੇ? ਇਹੀ ਚੀਜ਼ ਅਸੀਂ ਇੱਥੇ ਕਹਿੰਦੇ ਆ ਕਿ ਲਾਈਵ ਚਲਾਓ। ਕਹੇ ਲੱਖਾ ਤੇ amitoj mann ਉੱਥੇ ਖੜ ਕੇ ਕਹਿਣ ਦਰਬਾਰ ਸਾਹਿਬ ਆ ਦੋ ਤਿੰਨ ਗੱਲਾਂ ਕਹਿਣ ਖੜ ਕੇ। ਜਿਹੜਾ ਵੀ ਮੋਰਚਾ ਲਾਉਣਾ ਯਾਰ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਕਹੋ ਉੱਥੇ, ਕੱਲੇ ਲੱਖੇ ਤੇ amitoj mann ਦੀ ਗੱਲ ਨਹੀਂ ਮੈਂ ਕਰਦਾ, ਜਿਹੜਾ ਵੀ ਮੋਰਚਾ ਲੱਗਿਆ ਹੋਇਆ ਅੱਜ ਪੰਜਾਬ ਦੇ ਵਿੱਚ, ਉਹ ਸਾਰਿਆਂ ਦੇ ਪਰ ਕਮੇਟੀ ਉੱਥੇ ਜਾ ਕੇ ਚੱਕੇ ਸੌ ਦਰਬਾਰ ਸਾਹਿਬ। ਜਿੰਨੀਆਂ ਵੀ ਆਪਣੇ ਤਿੰਨ ਚਾਰ ਮੋਰਚੇ ਜਿਹੜੇ ਮੇਨ ਮੇਨ ਆਪਣੇ ਪੰਜਾਬ 'ਚ ਲੱਗੇ ਹੋਏ ਆ ਨਾ, ਉਹ ਸਾਰੇ ਮੋਰਚਿਆਂ ਦੀਆਂ ਕਮੇਟੀਆਂ ਜਾ ਕੇ ਦਰਬਾਰ ਸਾਹਿਬ ਲਾਈਵ ਵੀਡੀਓ ਪਾਉਣ ਕਿ ਇਹ ਮੋਰਚੇ ਜਿਹੜੇ ਸਾਡੇ ਕਮੇਟੀਆਂ ਨੇ, ਇਹ ਬੰਦ ਕਮਰਾ ਮੀਟਿੰਗ ਨਹੀਂ ਕਰਨਗੀਆਂ, ਸਾਰੀਆਂ ਮੀਟਿੰਗਾਂ ਲਾਈਵ ਕਰਨਗੀਆਂ। ਦੂਜੀ ਗੱਲ, ਜਦ ਤੱਕ ਇੱਥੇ ਜੇ ਕੋਈ ਅਣਹੋਣੀ ਹੁੰਦੀ ਆ ਜਾਂ ਕੋਈ ਹੋਰ ਹੁੰਦਾ ਕੁਛ, ਉਹ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹ ਮੋਰਚਾ ਖਤਮ ਨਹੀਂ ਕਰਾਂਗੇ। ਲੈ ਕਰੋ, ਫੇਰ ਦੇਖਦੇ ਆ ਕਿੰਨੇ ਕੁ ਸੱਚਾਈ ਦੇ ਉੱਪਰ ਚੱਲਦੇ ਆ ਇਹ, ਠੀਕ ਨਹੀਂ? ਫੇਰ ਦੇਖਾਂਗੇ ਕਿੰਨੇ ਕੁ ਸੱਚਾਈ ਤੇ ਚੱਲਦੇ ਆ ਆਪਾਂ।
ਠੀਕ ਹੈ ਜੀ ਬਾਈ, ਸਾਡੇ ਮੋਰਚੇ ਫੇਲ ਹੋਣ ਦਾ ਕਾਰਨ ਹੀ ਇਹੀ ਆ ਕਿ ਪੰਜ ਸੱਤ ਜਾਣੇ ਬਸ ਮੇਨ ਹੁੰਦੇ ਨੇ, ਉਹ ਅੰਦਰ ਬੰਦ ਕਮਰਾ ਮੀਟਿੰਗ ਕਰਕੇ ਮੋਰਚੇ ਨੂੰ ਵੇਚ ਜਾਂਦੇ ਨੇ। ਆਹ ਦੇਖ ਲਓ, ਸਾਰੇ ਇਕੱਠੇ ਬੈਠੇ ਰਹੇ ਡੇਢ ਸਾਲ, ਜਦੋਂ ਵਾਪਸ ਆ ਗਏ ਇੱਕ ਦੂਜੇ ਤੇ ਇਲਜ਼ਾਮ ਲੱਗ ਗਿਆ, ਕਿਸੇ ਨੇ ਤਿੰਨ ਹਜ਼ਾਰ ਕਰੋੜ ਦਾ ਲਾਤਾ, ਕਿਸੇ ਨੇ ਕੁਛ ਲਾਤਾ, ਕੋਈ ਕਹਿੰਦਾ ਤੂੰ ਇਹਨਾਂ ਮਿਲਿਆ ਹੋਇਆ, ਕੋਈ ਕਹਿੰਦਾ ਇਹਦੇ ਨਾਲ ਮਿਲਿਆ ਹੋਇਆ। ਤੇ ਜਿਹੜੇ ਆਮ ਜਿਨ੍ਹਾਂ ਦੇ ਡੰਡੇ ਫਿਰੇ, ਜਿਨ੍ਹਾਂ ਦੀਆਂ ਆਪਣੇ ਜਿਨ੍ਹਾਂ ਦੇ ਪੁੱਤ ਮਰ ਗਏ, ਜਿਨ੍ਹਾਂ ਦੇ ਪਰਚੇ ਪੈ ਗਏ, ਉਹਨਾਂ ਨੂੰ ਕੀ ਮਿਲਿਆ? ਇਹੀ ਗੱਲਾਂ ਕਰਕੇ ਅਸੀਂ ਕਹਿੰਦੇ ਆ ਕਿ ਆਹ ਰੱਖੋ ਸ਼ਰਤਾਂ ਕਿ ਖੜੋ ਦਰਬਾਰ ਸਾਹਿਬ, ਚਲੋ ਚਲੋ ਰਾਜੇਵਾਲ ਨੂੰ ਲੈ ਕੇ ਕਿ ਭਾਈ ਨਹੀਂ ਖਾਧਾ ਜੇ ਰੁਪਈਆ ਤੁਸੀਂ ਚਲੋ,
ਲੱਗੀ ਹੋਈ ਸੀ।
ਠੀਕ ਨਹੀਂ? ਜੇ ਤੁਸੀਂ ਕਹਿੰਦੇ ਹੋ ਰਾਜੇਵਾਲ ਕਹੇ ਖੜ ਕੇ ਦਰਬਾਰ ਸਾਹਿਬ ਜਾਂ ਰੁਲਦੂ ਮਾਨਸਾ ਕਹੇ ਖੜ ਕੇ ਗੱਲ ਕਿ ਇੰਨੇ ਪੈਸੇ ਆਏ ਸੀ ਜੀ, ਇੰਨੇ ਨਹੀਂ ਆਏ ਹੈਗੇ, ਕਿ ਨਹੀਂ ਰਾਸ਼ਨ ਵੇਚਿਆ, ਕਹੋ ਰੁਲਦੂ ਮਾਨਸੇ ਨੂੰ ਕਹੋ ਕਿ ਇੱਕ ਰੁਪਈਆ ਨਹੀਂ ਖਾਧਾ ਆਪਣੇ ਉੱਥੇ, ਕਹੇ ਇਹ ਗੱਲਾਂ। ਪਰ ਹੋਣੀਆਂ ਨਹੀਂ ਨਾ, ਚੱਕਰ ਇਹ ਹੋਣੀਆਂ ਨਹੀਂ ਇਹ ਚੀਜ਼ਾਂ, ਠੀਕ ਨਹੀਂ? ਅਸੀਂ ਗੁਰੂ ਨੂੰ ਭੁੱਲ ਚੁੱਕੇ ਆ ਨਾ, ਗੁਰੂ ਨੂੰ ਭੁੱਲ ਚੁੱਕੇ ਆ, ਚੱਕਰ ਤੇ ਇਹੀ ਆ, ਗੁਰੂ ਨੂੰ ਭੁੱਲ ਚੁੱਕੇ ਆ, ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਸਾਨੂੰ ਜਿਹਨੇ ਗਾਲ ਕੱਢਣੀ ਆ ਭਾਈ ਕੱਢੀ ਚਲੋ, ਸਾਨੂੰ ਗਾਲਾਂ ਕੱਢ ਕੇ ਕੁਛ ਨਹੀਂ ਬਣਨਾ। ਜੇ ਸਾਨੂੰ ਗਾਲ ਕੱਢ ਕੇ ਪੰਜਾਬ ਬਚਦਾ ਬਚਾ ਲਓ, ਠੀਕ ਨਹੀਂ? ਜੇ ਮੋਰਚੇ ਸਫਲ ਹੁੰਦੇ ਆ ਸਾਨੂੰ ਗਾਲਾਂ ਕੱਢ ਕੇ ਕਰ ਲਓ, ਬਸ। ਸਾਨੂੰ ਮਾਰ ਕੇ ਹੁੰਦਾ ਸਾਨੂੰ ਮਾਰ ਦਿਓ। ਓਕੇ ਜੀ, ਸਤਿ ਸ੍ਰੀ ਅਕਾਲ ਜੀ।